ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡ ਵਾਲਾ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਨੇੜੇ ਇਹਦੇ ਮੁੱਦਕੀ ਰਹਿ ਜਾਂਦਾ ਤੇ ਇਹਦੇ ਬਿਲਕੁਲ ਨਾਲ ਦਾ ਪਿੰਡ ਚੰਦਬਾਜਾ ਹੈ। ਚੰਦਬਾਜਾ ਫਰੀਦਕੋਟ ਜ਼ਿਲ੍ਹੇ ਦਾ, ਮਤਲਬ ਇਹ ਹੱਦ ਹੈ ਦੋਨਾਂ ਜ਼ਿਲ੍ਹਿਆਂ ਦੀ, ਜੰਡ ਵਾਲਾ ਤੇ ਚੰਦਬਾਜਾ। ਵੈਸੇ ਇਹਦਾ ਨਿਖੇੜਾ ਕਰਨਾ ਔਖਾ ਹੈ, ਜੇ ਆਪਾਂ ਮੇਨ ਰੋਡ ਤੇ ਲੰਘਦੇ ਹਾਂ ਤਾਂ ਇਹ ਪਤਾ ਨਹੀਂ ਲੱਗਣਾ ਵੀ ਚੰਦਬਾਜਾ ਕਦੋਂ ਖਤਮ ਹੁੰਦਾ ਤੇ ਜੰਡ ਵਾਲਾ ਕਦੋਂ ਸ਼ੁਰੂ ਹੁੰਦਾ। ਸੋ ਦੋਨੇ ਇਕੱਠੇ ਜੇ ਪਿੰਡ। ਵੈਸੇ ਜੰਡ ਵਾਲਾ ਮਸ਼ਹੂਰ ਆ ਦੋਸਤੋ, ਇੱਥੋਂ ਦੀਆਂ ਕਹੀਆਂ ਬਹੁਤ ਸਾਰੇ ਏਰੀਏ ਦੇ ਵਿੱਚ ਲੋਕਾਂ ਨੇ ਵਰਤੀਆਂ ਜ਼ਰੂਰ ਹੋਣਗੀਆਂ, ਕਿਉਂਕਿ ਕਾਫੀ ਪੁਰਾਣੇ ਵੀਰ ਆ ਇੱਥੇ ਜਿਹੜੇ ਮਿਸਤਰੀ ਆ ਤੇ ਉਹ ਕਹੀਆਂ ਬਣਾਉਂਦੇ ਆ। ਵੈਸੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ, ਇਹਨਾਂ ਕੋਲ ਜ਼ਿਆਦਾਤਰ ਜਿਹੜੀਆਂ ਇੱਥੇ ਗਾਵਾਂ ਹੀ ਰੱਖੀਆਂ ਹੋਈਆਂ। ਤੁਸੀਂ ਘਰ ਦੇ ਵਿੱਚ ਬਾਕੀ ਪਸ਼ੂ ਦੇਖ ਸਕਦੇ ਹੋ ਤੇ ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਗਾਂ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਚੰਗੇ ਦੁੱਧ ਵਾਲੀ ਦੱਸਦੇ ਆ ਤੇ ਰੇਟ ਜਿਹੜਾ ਉਹ ਵਿਕਰੀ ਜੀ ਵਾਲਾ ਹੀ ਹੋਊਗਾ, ਕੋਈ ਬਹੁਤਾ ਵੱਡਾ ਫਰਕ ਵਾਲਾ ਰੇਟ ਬਾਈ ਕਹਿੰਦੇ ਸੀ ਵੀ ਨਹੀਂ ਰੱਖਾਂਗੇ। ਬਾਕੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਲਵਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਜਚੂਗੀ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਇਹਦੇ ਬਾਰੇ ਜਾਣਕਾਰੀ ਲਈਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰ ਆਪਣਾ।
ਸੁਖਮੀਤ ਸਿੰਘ ਜੀ।
ਸੁਖਮੀਤ ਬਾਈ, ਅੱਜ ਇੱਕ ਆਪਾਂ ਗਾਂ ਵੇਚਣ ਲੱਗੇ ਹੋ, ਘਰ ਦੀ ਆਪਣੇ?
ਹਾਂਜੀ ਬਾਈ ਜੀ, ਘਰ ਦੀ।
ਕਿੰਨਵਾਂ ਸੂਆ ਸੂ?
ਤੀਜਾ ਸੂਆ ਬਾਈ ਸੂ।
ਤੀਜਾ ਸੂਆ ਸੂ। ਅੱਛਾ, ਦੂਜੇ ਸੂਏ ਘਰੇ ਸੀ ਤਾਂ ਦੁੱਧ ਕਿੰਨਾ ਚੋਇਆ ਇਹਦਾ?
ਬਾਈ 35 ਕਿਲੋ ਚੋਇਆ।
35 ਕਿਲੋ ਦੂਜੇ ਸੂਏ ਦੁੱਧ ਨੇ।
ਬੜੇ ਆਰਾਮ ਨਾਲ।
ਠੀਕ ਹੈ। ਅੱਛਾ, ਇਹਦੀ ਸੀਮਨ ਡਿਟੇਲ ਇਹ ਆਪ ਕਿਸੇ ਸਾਹਨ ਦੀ ਜਿਹੜਾ ਪਤਾ ਹੋਵੇ?
ਇਹ ਬਾਈ ਡੈਨਮਾਰਕ ਦੀ ਆਪ ਆ।
ਤੇ ਸੀਮਨ ਕਿਹੜਾ ਲੱਗਾ?
ਇਹਦੇ ਅੱਗੇ ਲੱਗਾ ਐਟਲਸ ਦਾ।
ਐਟਲਸ ਬੁੱਲ ਦਾ ਸੀਮਨ ਭਰਿਆ ਹੋਇਆ।
ਹਾਂਜੀ ਹਾਂਜੀ।
ਦਿਨ ਕਿੰਨੇ ਲਊਗੀ ਸੂਣ ਚ?
ਦਿਨ ਬਾਈ 28 ਤਰੀਕ ਨੂੰ ਦਿਨ ਪੂਰੇ ਆ।
28 ਨੂੰ ਦਿਨ ਪੂਰੇ ਹੁੰਦੇ, ਅੱਜ 19 ਤਰੀਕ ਹੈ।
ਹਾਂ, ਲੈ ਜੂ ਹਜੇ ਵੈਸੇ 10-12 ਦਿਨ।
10-12 ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਹਵਾਨਾ ਫਿਰ ਇਹ ਹੁਣ ਵੀ ਬਹੁਤ ਚੰਗਾ ਹੈ, ਇਹ ਤਾਂ ਫਿਰ ਬਹੁਤ ਵੱਡਾ ਹਵਾਨਾ ਬਣਾ।
ਇਹ ਤਾਂ ਬਾਈ ਪੂਰਾ ਟਾਈਟ ਹਵਾਨਾ ਕਰ, ਤੁਰਿਆ ਨਹੀਂ ਜਾਂਦਾ ਲੈ ਕੇ ਹਵਾਨਾ, ਇੰਨਾ ਹਵਾਨਾ ਕਰ ਬਣਾ ਜਾਂਦੀ ਹੈ।
ਠੀਕ ਹੈ। ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਬਾਈ 1.25।
1.25 ਦੀ ਦੇ ਦਿਆਂਗੇ।
ਦੇ ਦਿਆਂਗੇ ਆਪਾਂ, ਕੋਈ ਫਾਲਤੂ ਜ਼ਿਆਦਾ ਨਹੀਂ ਮੁੱਲ ਦਾ।
ਖੁੱਲ ਗਏ ਨਾ? ਸਹੀ ਹੈ ਬਈ। ਸੋ ਦੋਸਤੋ, ਵੈਸੇ ਤੁਹਾਨੂੰ ਇਹਦੇ ਢਾਂਚੇ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਹੈ ਵੀ ਇਹ ਚੰਗੇ ਦੁੱਧ ਵਾਲੀ ਗਾਂ, ਕਿਉਂਕਿ ਜਿਹੜਾ ਇਦਾਂ ਦਾ ਸਟਰਕਚਰ ਹੈ ਵੈਸੇ ਫਾਰਮਾਂ 'ਚ ਹੀ ਵੇਖਣ ਨੂੰ ਮਿਲਦਾ, ਵੱਧੇ ਪਸ਼ੂਆਂ 'ਚ ਤੁਹਾਨੂੰ ਇਦਾਂ ਦੀ ਗਾਂ ਥੋੜ੍ਹੀ ਘੱਟ ਦਿਸੂਗੀ। ਚੰਗਾ ਪੇਟ ਹੈ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ ਵੀ ਹੈ, ਬਾਕੀ ਮਸ਼ੀਨ ਨਾਲ ਤਾਂ ਥਣ ਜਿਹੜਾ ਮਰਜ਼ੀ ਚੋ ਲਓ, ਆਪਾਂ ਨੂੰ ਪਤਾ ਚੋਇਆ ਜਾਂਦਾ। ਮਿਲਕ ਵੇਨ ਅਗਲੇ ਪਾਸਿਓਂ ਚੰਗੀ ਆਉਂਦੀ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਗਾਂ ਫੋਰ ਸੇਲ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਅੱਜ ਜਿਹੜੀ ਤਰੀਕ ਆ ਉਹ 19 ਹੈ। 19 ਤਰੀਕ ਨੂੰ ਵੀਡੀਓ ਬਣਾ ਰਹੇ ਆ। 9 ਦਿਨ ਇਹ ਪਏ ਆ, 2 ਦਿਨ ਹੋਰ ਵੀ ਲੈ ਸਕਦੀ ਹੈ, 10-11 ਦਿਨ ਤੁਸੀਂ ਮੰਨ ਕੇ ਚੱਲੋ ਵੀ ਇਹ ਗਾਂ ਲੈ ਜੂਗੀ। ਹਵਾਨਾ ਬਾਈ ਕਹਿੰਦਾ ਵੀ ਐਡਾ ਕੁ ਬਣਾਊਗੀ ਵੀ ਇਹ ਤੋਂ ਬੈਠਾ ਨਹੀਂ ਜਾਣਾ, ਇੰਨਾ ਕੁ ਟਾਈਟ ਕਰੂਗੀ, ਇੰਨਾ ਕੁ ਭਰੂਗੀ। ਹਾਲਾਂਕਿ ਹੁਣ ਵੀ ਹਵਾਨਾ ਕਾਫੀ ਤਕੜਾ, ਹਜੇ ਕੋਈ ਪੁੜਾ ਬਹੁਤਾ ਨਵਾਇਆ ਨਹੀਂ। ਜਿਹੜਾ ਸੂਣ ਬਾਰੇ ਗੱਲ ਕੀਤੀ ਜਾਂਦੀ ਹੈ ਦੋਸਤੋ, ਤਰੀਕ ਨੂੰ ਦਿਨ ਪੂਰੇ ਹੁੰਦੇ ਦੱਸੇ ਆ, ਕੋਈ 2-4 ਦਿਨ ਪਸ਼ੂ ਇੱਧਰ ਉੱਧਰ ਪਹਿਲਾਂ ਵੀ ਸੂ ਸਕਦਾ ਹੁੰਦਾ ਤੇ ਵੱਧ ਵੀ ਦਿਨ ਲੈ ਸਕਦਾ ਹੁੰਦਾ, ਕਿਉਂਕਿ ਇਹ ਰੱਬ ਦੇ ਰੰਗ ਹੈ। ਆਪਾਂ ਇੱਕ ਤਰੀਕ ਜਿਹੜੀ ਆ ਉਹ ਉਹਦੇ ਹਿਸਾਬ ਤੇ ਜੱਜਮੈਂਟ ਕਰਦੇ ਆ ਵੀ ਪਸ਼ੂ ਕਿੰਨੇ ਕੁ ਦਿਨ ਲੈ ਸਕਦਾ।
ਢਾਂਚਾ ਸੋਹਣਾ ਹੈ ਬਾਈ, ਇੱਕ ਗੇੜਾ ਹੋਰ ਕਢਾ ਦੀਂ। ਇਹਦੇ ਤੋਂ ਤੁਸੀਂ ਟੌਪ ਦੇ ਬੱਚੇ HF ਨਸਲ ਦੇ ਲੈ ਸਕਦੇ ਹੋ। ਚੰਗਾ ਸੀਮਨ ਭਰਾਉਂਦੇ ਰਹੋਗੇ ਤਾਂ ਇਹ ਗਾਂ ਤੁਹਾਡੇ ਕੋਲ ਚੰਗੀ HF ਤਿਆਰ ਕਰ ਦੂਗੀ। ਬੱਧੀਆਂ ਹੋਈਆਂ ਗਾਵਾਂ ਚੋਂ ਇੱਕ ਨੰਬਰ ਸਟਰਕਚਰ ਹੈ, ਮਤਲਬ ਆਪਾਂ ਜੇ ਇਹਦੇ ਪੇਟ ਦੇ ਆਕਾਰ ਨੂੰ ਦੇਖਦੇ ਹਾਂ ਤਾਂ ਚੰਗੀ ਖੁਰਾਕ ਹਜਮ ਕਰਕੇ ਸੋਹਣਾ ਦੁੱਧ ਦੇਣਾ ਚਾਹੀਦਾ। ਬਾਈ ਦੱਸਦਾ ਵੀ 35 ਕਿਲੋ ਪਿਛਲੇ ਸੂਏ 'ਚ ਚੋਇਆ ਹੈ, ਦੂਜਾ ਸੂਆ ਸੀ ਪਿਛਲਾ, ਸੋ ਐਤਕੀਂ ਤੀਜਾ ਸੂਆ। ਸੋ ਇਹ ਗਾਂ ਦੋਸਤੋ ਅੱਜ ਦੀ ਵੀਡੀਓ ਚ ਇੱਕ ਹੀ ਨਗ ਤੁਹਾਨੂੰ ਮੈਂ ਦਿਖਾਉਣਾ ਸੀਗਾ, ਕਿਉਂਕਿ ਆਮ ਘਰੇਲੂ ਵੀਰ ਹੈ ਜਿਹਦੇ ਕੋਲ ਵੀਡੀਓ ਬਣਾ ਰਹੇ ਆ। ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਨੰਬਰ ਸਕਰੀਨ ਉੱਤੇ ਜਿਹੜਾ ਉਹ ਚੱਲੀ ਜਾਂਦਾ ਦੋਸਤੋ, ਜਿਹੜੇ ਤੇ ਤੁਸੀਂ ਸੰਪਰਕ ਕਰਨਾ। ਨਗ ਇੱਕ ਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਹਵਾਨਾ ਥਣ ਦਾ ਸਾਈਜ਼ ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਦੋਸਤੋ, ਇਸ ਸਾਈਡ ਤੋਂ ਵੀ ਹਵਾਨਾ ਤੁਹਾਨੂੰ ਮੈਂ ਜ਼ਰੂਰ ਦਿਖਾ ਦਿੰਦਾ ਇੱਕ ਵਾਰ। ਦੋਨਾਂ ਸਾਈਡ ਤੋਂ ਹਵਾਨਾ ਜਿਹੜਾ ਉਹ ਤੁਸੀਂ ਇਦਾਂ ਕਨਫਰਮ ਕਰ ਸਕਦੇ ਹੋ। ਮਿਲਕ ਵੇਨ ਇਧਰੋਂ ਵੀ ਚੰਗੀ ਆਉਂਦੀ ਹੈ। ਬਾਕੀ ਅਜੇ ਸਪੇਸ ਆ ਭਾਈ, ਇਹ ਮਾਸ ਜਿਹਾ ਖਿੱਚੀ ਹਵਾਨੇ ਦਾ। ਤੁਹਾਨੂੰ ਵੈਸੇ ਤਾਂ ਢਿੱਲ ਤਾਂ ਵੈਸੇ ਹੀ ਦਿਸਦੀ ਨਹੀਂ ਦੋਸਤੋ, ਇਹ ਦੇਖ ਸਕਦੇ ਹੋ ਇੰਨਾ ਹਵਾਨਾ।
ਇਹ ਤਾਂ ਬਾਈ ਬਹੁਤ ਸਪੇਸ ਆ। ਇਹ ਤਾਂ ਬਾਈ ਹਵਾਨਾ ਬਹੁਤ ਜ਼ਿਆਦਾ ਟਾਈਟ ਕਰ ਦੇਣਾ ਇਹਨੇ।
ਠੀਕ ਹੈ, ਓਕੇ। ਸੋ ਨਾੜਾਂ ਵੀ ਛੱਡ ਦੇ ਬਾਈ, ਹਵਾਨੇ ਦੇ ਉੱਤੇ ਤੁਹਾਨੂੰ ਇੱਥੇ ਨਜ਼ਰ ਆਉਂਦੀਆਂ ਨੇ, ਹਜੇ ਪੂਰੀ ਢਿੱਲ ਪਈ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੀ ਇਹ ਵੈੜ, ਇਹ ਗਾਂ ਫੋਰ ਸੇਲ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।